ਖੇਤੀ ਕਾਨੂੰਨ ਕੇਂਦਰ ਦੀ ਸਰਕਾਰ ਤੋਂ ਉਹ ਵਾਪਸ ਕਰਵਾਉਣੇ ਆ। ਉਹ ਕੇਂਦਰ ਦੀ ਸਰਕਾਰ ਐਡੇ ਵੱਡੇ ਕਿਸਾਨ ਤਬਕੇ ਦੇ ਖਿਲਾਫ ਕਾਨੂੰਨ ਕਿਉਂ ਪਾਸ ਕਰ ਰਹੀ ਆ? ਅੱਜ ਵੀ ਇਹ ਸਵਾਲ ਜਿਉਂ ਦਾ ਤਿਉਂ ਖੜਾ। ਜਦੋਂ ਅਸੀਂ ਸੋਚਦੇ ਹਾਂ, ਇਸ ਵਾਰ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਨੇ ਤੇ ਹਾਕਮ ਧਿਰ ਵੱਲੋਂ ਜਿਸ ਤਰ੍ਹਾਂ ਝੋਨੇ ਦੀ ਨਿਰਾਦਰੀ ਕੀਤੀ ਗਈ ਹੈ, ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਕਿਸਾਨ ਰੁਲਿਆ ਤੇ ਜਿਸ ਤਰ੍ਹਾਂ ਮਜ਼ਦੂਰ ਰੁਲਿਆ, ਜਿੱਡਾ ਵੱਡਾ ਇਹ ਮੁੱਦਾ ਸੀ, ਉਸ ਮੁੱਦੇ ਦੇ ਹੋਣ ਦੇ ਬਾਵਜੂਦ ਹਾਕਮ ਧਿਰ ਚਾਰਾਂ 'ਚੋਂ ਤਿੰਨ ਸੀਟਾਂ ਜਿੱਤਣ 'ਚ ਕਾਮਯਾਬ ਹੁੰਦੀ ਆ। ਗੱਲ ਸੋਚਣ ਵਾਲੀ ਆ ਵੀ ਜਦੋਂ ਸਰਕਾਰ ਦੇ ਖਿਲਾਫ ਐਡੇ ਵੱਡੇ ਅੰਦੋਲਨ ਵਿੱਢੇ ਜਾ ਸਕਦੇ ਸੀ, ਉਸ ਮੌਕੇ ਦੇ ਉੱਤੇ ਵੀ ਸਾਡੇ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਰੁਲਣਾ, ਸਾਡੇ ਮਜ਼ਦੂਰਾਂ ਦਾ ਡੇਢ ਡੇਢ ਮਹੀਨਾ ਮੰਡੀਆਂ ਦੇ ਵਿੱਚ ਰੁਲਣਾ ਕਿਤੇ ਵੀ ਮੁੱਦੇ ਦਾ ਕਾਰਨ ਨਹੀਂ ਬਣ ਸਕਿਆ, ਕਿਤੇ ਮੁੱਦਾ ਨਹੀਂ ਬਣਾ ਸਕੇ। ਕਿਉਂ ਨਹੀਂ ਬਣਾ ਸਕੇ? ਆ ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਆਦਮੀ ਵਾਲੇ ਆ, ਆਮ ਆਦਮੀ ਪਾਰਟੀ ਦੇ ਆ, ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਲੋਕਾਂ ਨੂੰ ਟਿਕਟਾਂ ਦਿਆਂਗੇ, ਗਿੱਦੜਬਾਹੇ 'ਚ ਜਾ ਕੇ ਇਹ ਕੀ ਸੱਪ ਕੱਢਦੇ ਆ? 250-300 ਬੱਸਾਂ ਵਾਲੇ ਮਾਲਕ ਨੂੰ ਉੱਥੇ ਟਿਕਟ ਦਿੱਤੀ ਜਾਂਦੀ ਆ ਤੇ ਸਵਾਲ ਬਣਦਾ ਵੀ ਭਾਈ ਇਹ ਕਿਹੜਾ ਆਮ ਆਦਮੀ ਆ? ਅਸਲ 'ਚ ਇਹ ਆਮ ਆਦਮੀ ਬਣ ਨਹੀਂ ਸਕਦੇ। ਕਿਉਂ ਨਹੀਂ ਬਣ ਸਕਦੇ? ਉਹ ਇਸ ਕਰਕੇ ਨਹੀਂ ਬਣ ਸਕਦੇ ਭਰਾਵੋ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ, ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਫੈਸਲਾ ਸੁਣਾਇਆ ਸੀ, ਜਿਹਦੇ 'ਚ ਉਹਨੇ ਦੱਸਿਆ ਸੀ ਕਿ ਕਿਵੇਂ ਪੋਲੀਟੀਕਲ ਪਾਰਟੀਆਂ ਪਿਛਲੇ ਦਰਵਾਜ਼ੇ ਥਾਣੀ, ਜਾਣੀ ਅੰਬਾਨੀਆਂ, ਅਡਾਨੀਆਂ ਤੇ ਹੋਰ ਅਨੇਕਾਂ ਕੰਪਨੀਆਂ ਨੇ, ਉਹਨਾਂ ਤੋਂ ਮੋਟੇ ਗੱਫੇ ਲੈਂਦੀਆਂ ਨੇ, ਮਾਇਆ ਦੇ ਮੋਟੇ ਗੱਫੇ। ਤੇ ਜੇ ਭਰਾਵੋ ਸਰਕਾਰਾਂ ਉਹਨਾਂ ਦੇ ਮੋਟੇ ਗੱਫਿਆਂ ਦੇ ਨਾਲ ਜਿੱਤਦੀਆਂ ਨੇ, ਤੇ ਫੇਰ ਆਮ ਲੋਕ ਇਸ ਗੱਲ ਦੀ ਕੀ ਆਸ ਰੱਖ ਸਕਦੇ ਆ ਵੀ ਨੀਤੀਆਂ ਸਾਡੇ ਪੱਖ ਦੀਆਂ ਆਉਣਗੀਆਂ? ਇਹ ਤੁਹਾਡੀਆਂ ਵੋਟਾਂ ਦੇ ਸਿਰ ਤੇ ਨਹੀਂ ਜਿੱਤਦੇ, ਇਹ ਪੈਸੇ ਦੇ ਸਿਰ ਤੇ ਜਿੱਤਦੇ ਆ, ਮੁਨਾਫੇ ਦੇ ਸਿਰ ਤੇ ਜਿੱਤਦੇ ਆ। ਇਹ ਤਾਂ ਤੁਹਾਨੂੰ ਪਿੰਡਾਂ 'ਚ ਪੈਸਾ ਵੰਡਣ ਆਉਂਦੇ ਆ ਵੋਟਾਂ ਵਾਸਤੇ। ਇਹ ਤੁਸੀਂ ਵਰਤਾਰਾ ਦੇਖਿਆ ਹੋਣਾ ਵੀ ਆਥਣੇ ਜੇ ਆਉਣਗੇ ਤੇ ਤੁਹਾਨੂੰ ਕਹਿਣਗੇ ਵੀ ਵਿਕਾਊ ਵੋਟ ਦੱਸੋ ਕਿੱਥੇ ਆ।
ਫੈਸਲਾ ਉਸ ਵਿਕਾਊ ਵੋਟ ਨਾਲ ਹੋਣਾ, ਜਿੱਤ ਤੇ ਹਾਰ ਉਸ ਵਿਕਾਊ ਵੋਟ ਦੀ ਹੋਣੀ ਆ। ਤੇ ਫਿਰ ਆਹ ਕਿਸਾਨ ਕਿੱਥੇ ਰਹਿ ਗਏ, ਮਜ਼ਦੂਰ ਕਿੱਥੇ ਰਹਿ ਗਏ, ਇਹਨਾਂ ਦੇ ਮਸਲੇ ਕਿੱਥੇ ਰਹਿ ਗਏ, ਇਹਨਾਂ ਦੀਆਂ ਮੰਗਾਂ ਕਿੱਥੇ ਰਹਿ ਗਈਆਂ? ਫਿਰ ਇਹ ਮੰਗਾਂ ਕਿਵੇਂ ਸਰਕਾਰ ਦੇ ਗਲ 'ਚ ਫਸਾਈਆਂ ਜਾ ਸਕਦੀਆਂ? ਇਹ ਕਿਵੇਂ ਕੀਤਾ ਜਾ ਸਕਦਾ ਵੀ ਜਿਹੜੇ ਆ ਮਜ਼ਦੂਰਾਂ ਦੇ ਮਸਲੇ ਆ, ਪਹਿਲਾਂ ਇਹਨਾਂ ਨੂੰ ਹੱਲ ਕਰੋ, ਬਾਕੀ ਦੀ ਗੱਲ ਤੁਹਾਡੇ ਨਾਲ ਬਾਅਦ 'ਚ ਕਰਾਂਗੇ। ਇਹ ਠੀਕ ਆ ਬਈ ਥੋਥੋਂ ਜ਼ਮੀਨ ਖੋਹਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜ਼ਮੀਨ ਖੋਹ ਰਹੇ ਆ ਅਗਲੇ। ਜ਼ਮੀਨ ਕੱਲੀ ਆਈਂ ਨਹੀਂ ਖੋਹਦੇ ਵੀ ਭਾਈ ਅਡਾਨੀਆਂ ਨੂੰ ਦੇਣੀ ਆ ਜਾਂ ਅੰਬਾਨੀਆਂ ਨੂੰ ਦੇਣੀ ਆ। ਜ਼ਮੀਨ ਖੋਹਣ ਦੇ ਹੋਰ ਵੀ ਬਹੁਤ ਤਰੀਕੇ ਆ। ਜ਼ਮੀਨ ਉਹ ਐਂ ਵੀ ਖੋਹਦੇ ਆ ਬਈ ਤੁਹਾਡਾ ਅਸੀਂ ਵਿਕਾਸ ਕਰ ਰਹੇ ਆ, ਉਸ ਵਿਕਾਸ ਦੇ ਨਾਂ ਤੇ ਫਿਰ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ ਜਾਂਦੀਆਂ। ਇਹ ਤਾਂ ਠੀਕ ਆ ਬਈ ਅੱਜ ਤੁਹਾਨੂੰ ਮੁਆਵਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਮਿਲੀ ਜਾਂਦਾ, ਤੁਸੀਂ ਆਸੇ-ਪਾਸੇ ਹੋਰ ਲੈ ਲਓਗੇ, ਪਰ ਇੱਕ ਦਿਨ ਹਾਲਾਤ ਇਹੋ ਜਿਹੇ ਆਉਣੇ ਆ ਜਦੋਂ ਤੁਹਾਥੋਂ ਹੋਰ ਖਰੀਦੀ ਨਹੀਂ ਜਾਣੀ ਕਿਤੇ। ਜਿਹੜੀ ਤੁਹਾਡੇ ਕੋਲੇ ਆ, ਉਹ ਵਿਕਾਸ ਦੇ ਨਾਂ ਤੇ ਸੜਕਾਂ ਦੇ ਵਿੱਚ ਵਾੜ ਦੇਣੀ ਆ, ਜਾਂ ਜਿਹਦੀ 2 ਕਿੱਲਿਆਂ ਚੋਂ 1.5 ਕਿੱਲਾ ਸੜਕ ਦੇ ਵਿਚਾਲੇ ਆ ਗਈ, 2 ਕਨਾਲਾਂ ਉੱਧਰ ਰਹਿ ਗਈ, 2 ਕਨਾਲਾਂ ਉੱਧਰ ਰਹਿ ਗਈ ਤੇ 10 ਫੁੱਟ ਉੱਚੀ ਸੜਕ ਆ, ਕਿਵੇਂ ਲੰਘੋਗੇ, ਕਿਵੇਂ ਪਾਰ ਕਰੋਗੇ ਉਸ ਸੜਕ ਨੂੰ? 100 ਦੀ ਸਪੀਡ ਤੇ ਗੱਡੀਆਂ ਆਉਂਦੀਆਂ, ਤੁਹਾਡੇ ਜਵਾਕਾਂ ਵਾਸਤੇ ਮਰਨ ਦਾ ਖੂਹ ਪੱਟਿਆ ਜਾਣਾ। ਇਹ ਸੋਚਣ ਵਾਲੀ ਗੱਲ ਆ। ਇੱਥੇ ਵੀ ਨਹੀਂ ਮਾਰਦੇ ਕੱਲਾ, ਉਹ ਤੁਹਾਨੂੰ ਮਾਰਦੇ ਆ ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਫਿਰ ਤੁਹਾਨੂੰ ਡਰਾਉਂਦੇ ਆ। ਕਿਵੇਂ? ਤੁਹਾਨੂੰ ਡਰਾ ਕੇ ਡਾਕਟਰ ਕਹਿੰਦਾ ਭਈ ਜਾਂ ਤਾਂ ਇਹਨੂੰ ਹੁਣੇ ਚੱਕ ਲਓ ਜਾਂ 4 ਲੱਖ ਰੁਪਇਆ ਭਰ ਦਿਓ, ਸਟੰਟ ਪੈਣਾ, ਨਹੀਂ ਸਰਨਾ ਨਹੀਂ। ਫਿਰ ਇਹ ਸਟੰਟ ਸਰਕਾਰੀ ਹਸਪਤਾਲਾਂ 'ਚ ਕਿਉਂ ਨਹੀਂ ਪੈਂਦਾ? ਕੱਲੀ ਖੇਤੀ ਨੂੰ ਮਾਰ ਕੇ ਨਹੀਂ ਮਾਰਦੇ, ਤੁਹਾਡੀ ਜੇਬ ਵੀ ਵੱਢਦੇ ਆ, ਉੱਥੇ ਵੀ ਮਾਰਦੇ ਆ, ਤੁਹਾਨੂੰ ਕਰਜ਼ਈ ਕਰਦੇ ਆ। ਫਿਰ ਇੱਕ ਦਿਨ ਘਰੇ ਆ ਕੇ ਨੂੰਹ ਵੀ ਭੰਮ ਸਲੂਟੀ ਪਾ ਲੈਂਦੀ ਆ ਵੀ ਮੇਰਾ ਜਵਾਕ ਤਾਂ ਬਠਿੰਡੇ ਵਾਲੇ ਉਹ ਸੋਹਣੀ ਜਿਹੀ ਵਰਦੀ ਵਾਲੇ ਸਕੂਲ 'ਚ ਪੜ੍ਹੂ। ਨਾ ਫਿਰ ਸਾਡੇ ਜਵਾਕ ਸਰਕਾਰੀ 'ਚ ਕਿਉਂ ਨਹੀਂ ਪੜ੍ਹ ਸਕਦੇ? ਇਹ ਸੋਚਣੀਆਂ ਪੈਣਗੀਆਂ ਗੱਲਾਂ। ਕੱਲੇ ਮਸਲੇ ਖੇਤੀ ਦੇ ਉਜਾੜਨ ਤੱਕ ਨਹੀਂ ਖੜ੍ਹੇ, ਕੱਲੇ ਮਜ਼ਦੂਰਾਂ ਦੇ ਉਜਾੜਨ ਤੱਕ ਨਹੀਂ ਖੜ੍ਹੇ। ਆ ਜਿਹੜੇ ਜਵਾਕਾਂ ਨੂੰ ਤੁਸੀਂ ਚਾਅ ਨਾਲ ਵੈਨਾਂ ਤੇ ਚੜ੍ਹਾ ਕੇ ਆਉਂਦੇ ਹੋ ਵੀ ਸਾਡਾ ਪੁੱਤ ਪੜ੍ਹੂਗਾ, ਕਿਸੇ ਨੌਕਰੀ ਤੇ ਲੱਗੂ ਤੇ ਸਾਡੇ ਦੁੱਖ ਦਰਦ ਕੱਟ ਦੂ, ਤੇ ਉਸ ਜਵਾਕ ਨੇ 10-10 ਹਜ਼ਾਰ ਦੀ ਨੌਕਰੀ ਪਿੱਛੇ ਪ੍ਰਾਈਵੇਟ ਘਰਾਣਿਆਂ ਦੇ ਵਿੱਚ ਧੱਕੇ ਖਾਣੇ ਆ ਭਰਾਵੋ। ਸਰਕਾਰੀ ਤਾਂ ਇਹਨਾਂ ਨੇ ਬੰਦ ਕਰਤੇ, ਸਰਕਾਰੀ ਤਾਂ ਉਜਾੜੇ ਜਾ ਰਹੇ ਆ। ਤੁਹਾਡੀਆਂ ਪਿੰਡ ਦੀਆਂ ਡਿਸਪੈਂਸਰੀਆਂ ਦਾ ਜਾ ਕੇ ਪਿੰਡਾਂ 'ਚ ਹਾਲ ਦੇਖ ਲਓ ਕੀ ਆ। ਉੱਥੇ ਤੁਹਾਡੇ ਜਵਾਕਾਂ ਨੇ ਹੀ ਲੱਗਣਾ ਸੀ, ਉੱਥੋਂ ਤੁਹਾਨੂੰ ਹੀ ਦਵਾਈ ਮਿਲਣੀ ਸੀ, ਉਹ ਤਾਂ ਖਤਮ ਕਰਤੀ ਭਰਾਵੋ। ਤੁਹਾਡੇ ਪਿੰਡ ਦੇ ਵਾਟਰ ਵਰਕਸ ਦਾ ਹਾਲ ਦੇਖ ਲਿਓ, ਉੱਥੇ ਵੀ ਤੁਹਾਡੇ ਜਵਾਕਾਂ ਨੇ ਲੱਗਣਾ ਸੀ, ਪਰ ਉਹ ਤਾਂ ਪਿੰਡ ਨੂੰ ਪਾਣੀ ਦੇਣ ਦੀ ਹਾਲਤ 'ਚ ਨਹੀਂ ਰਿਹਾ, ਕਿਉਂਕਿ ਤੁਸੀਂ ਵੀ ਟੁੱਲੂ ਪੰਪ ਲਵਾ ਲਏ, ਤੁਹਾਨੂੰ ਵੀ ਲੋੜ ਨਹੀਂ ਉਹਦੀ।